ਹਾਂਜੀ, ਕੀ ਹਾਲ ਹੈ ਜੀ? 28 may 2024 ਦੀਆ ਬਾਜੀ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਅਖਾੜਾ ਲੁਧਿਆਣਾ, 87 ਉੱਡੇ ਸੀਗੇ, 11,000 ਮੁੱਢ ਨੂੰ, 2:35 ਤੇ ਬਾਜੀ ਨਿਬੜ ਗਈ ਜੀ। ਜੋਤ ਹਿੱਸੋਵਾਲ ਮੋਟਰਸਾਈਕਲ ਵਾਧਾ ਤੇ 7000 ਰੁਪਈਆ ਨਗਦ ਤੇ ਫਰਿੱਜ ਜੀ। ਗਗਨ ਪੱਖੀ ਜੋਤ ਹਿੱਸੋਵਾਲ ਨੇ ਸਾਂਭਿਆ ਸੀ ਮੋਟਰਸਾਈਕਲ ਪਲੱਸ 3000। ਗੁਰਦੀਪ ਰੱਬੋ ਗੁਲਜ਼ਾਰ ਸਿੰਧਵਾ ਨੇ ਸਾਂਭਿਆ ਸੀਗਾ ਜੀ। ਇਹਦਾ ਹੈਗਾ ਜੀ ਮੋਟਰਸਾਈਕਲ ਪਲੱਸ 1000 ਰੁਪਏ ਦੀ ਜਿੱਤ ਜੀ। ਅਗਲਾ ਆ ਗਿਆ ਜੀ ਪਿੰਡ ਵੜਿੰਗ ਸ਼੍ਰੀ ਮੁਕਤਸਰ ਸਾਹਿਬ, 71 ਉੱਡੇ ਸੀਗੇ, 6000 ਮੁੱਢ ਨੂੰ, 2:40 ਤੇ ਬਾਜੀ ਨਿਬੜ ਗਈ ਸੀਗੀ ਜੀ। ਪਹਿਲਾ ਨੰਬਰ ਜੀ ਮੰਦਰ ਦੋਦਾ ਮੋਟਰਸਾਈਕਲ, ਦੂਜਾ ਨੰਬਰ ਜੋਤੀ ਗਿੱਲ ਫਰਿੱਜ, ਤੀਜਾ ਨੰਬਰ ਮੰਗਾ ਸੁਖਚੈਨ ਕੂਲਰ ਜੀ। ਤਿੰਨ ਨਾਮ ਸੀਗੇ ਜੀ ਇਹ। ਫਿਰ ਆ ਗਿਆ ਜੀ ਪਿੰਡ ਸੰਗਤਪੁਰਾ ਚੋਹਲਾ ਸਾਹਿਬ, 79 ਉੱਡੇ ਸੀਗੇ ਜੀ, 3200 ਮੁੱਢ ਨੂੰ, 2:05 ਤੇ ਬਾਜੀ ਨਿਬੜ ਗਈ ਜੀ। ਜੋਬਨ ਜੋਧਪੁਰ ਮੋਟਰਸਾਈਕਲ, ਸੋਨਾ ਜਵੰਦਾ ਫਰਿੱਜ, ਪ੍ਰਿੰਸ ਦੇਲਵਾਲ ਕੂਲਰ, ਅੰਮ੍ਰਿਤ ਸੋਹਣਾ ਪੱਖਾ ਜੀ। ਚਾਰ ਨਾਮ ਸੀਗੇ, ਇਹਨਾਂ ਚਾਰਾਂ 'ਚ ਵੰਡੇ ਗਏ ਜੀ। ਫਿਰ ਆ ਗਿਆ ਜੀ ਪਿੰਡ ਕੁਲਾਰ ਖੁਰਦ ਸੰਗਰੂਰ, 108 ਉੱਡੇ ਸੀਗੇ, 5200 ਮੁੱਢ ਨੂੰ ਜੀ। ਚਾਰਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ, 2:25 ਤੇ ਬਾਜੀ ਨਿਬੜ ਗਈ। ਸੋਨੀ ਦੁੱਗਾ ਮੋਟਰਸਾਈਕਲ ਪਲੱਸ ਸਾਂਝੀ, ਲਾਡੀ ਵੜਿੰਗ ਸਾਂਝੀ, ਸਤਨਾਮ ਮੌੜਾ ਸਾਂਝੀ ਤੇ ਗੀਤਾ ਮੂਣਕ ਸਾਂਝੀ ਜੀ। ਇਹਨਾਂ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ। ਨਾਮ ਮੋਟਰਸਾਈਕਲ ਸੀਗਾ ਜੀ। ਪਿੰਡ ਧਾਲੇ ਵਾਲਾ ਸ਼੍ਰੀ ਗੰਗਾਨਗਰ, 57 ਉੱਡੇ ਸੀਗੇ ਜੀ, 3200 ਮੁੱਢ ਨੂੰ, 2 ਵਜੇ ਬਾਜੀ ਤਿੰਨਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਪ੍ਰਦੀਪ ਆਲਮਗੜ੍ਹ ਸਾਂਝੀ ਪਲੱਸ ਫਰਿੱਜ, ਅਨਮੋਲ ਮੋਹਨਪੁਰਾ ਸਾਂਝੀ ਪਲੱਸ ਪੱਖਾ, ਰਾਜ ਦੋਦਾ ਸਾਂਝੀ ਪਲੱਸ ਕੱਪ ਜੀ। ਤਿੰਨਾਂ ਕਬੂਤਰਾਂ ਦੀ ਸਾਂਝੀ ਸੀਗੀ ਤੇ ਤਿੰਨ ਨਾਮ ਸੀਗੇ। ਪਿੰਡ ਆ ਗਿਆ ਜੀ ਹਿੰਮਤਪੁਰਾ ਮੋਗਾ ਜੀ, 188 ਉੱਡੇ ਸੀਗੇ, 3200 ਮੁੱਢ ਨੂੰ, 3:20 ਤੇ ਬਾਜੀ ਨਿਬੜ ਗਈ ਜੀ। ਤਿੰਨਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ। ਰਾਜਾ ਮਾਛੀ ਕੇ ਫਰਿੱਜ, ਰਾਜੂ ਘੋਲੀਆ ਕੱਪ, ਸਿੱਪੀ ਕਣਕਵਾਲ ਕੱਪ ਜੀ। ਤਿੰਨ ਕਬੂਤਰ ਸੀਗੇ, ਤਿੰਨਾਂ ਦੀ ਹੋ ਗਈ ਸੀਗੀ ਸਾਂਝੀ ਇਹਨਾਂ ਦੀ। ਫਿਰ ਆ ਗਿਆ ਜੀ ਪਿੰਡ ਫੁੰਮਣ ਵਾਲਾ, 30 ਉੱਡੇ ਸੀਗੇ, 1700 ਮੁੱਢ ਨੂੰ, 2:17 ਤੇ ਬਾਜੀ ਨਿਬੜ ਗਈ ਸੀਗੀ। ਤਿੰਨਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਅਮਨ ਤੁੰਗਾ ਕੂਲਰ ਪਲੱਸ ਸਾਂਝੀ, ਹਰਮਨ ਬਲਿਆਲ ਸਾਂਝੀ ਪਲੱਸ ਪੱਖਾ, ਗੁਰੀ ਨਾਗਰੀ ਇਕੱਲਾ ਬਾਹਰ ਸੀਗਾ ਜਿਹਨੂੰ ਇਕੱਲਾ ਕੱਪ ਮਿਲਿਆ, ਹਰਪ੍ਰੀਤ ਮੌੜ ਸਾਂਝੀ ਪਲੱਸ ਕੱਪ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਦੇਖੀ ਹੈ। ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ 'ਚ।